ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਨਾਲ ਮੇਰੇ ਹੈਗਾ ਜੀ ਲਹਿੰਦੇ ਪੰਜਾਬ ਦਾ ਸਟਾਰ ਜਾਫੀ।
ਅਸਲਾਮ ਅਲੈਕੁਮ ਜੀ, ਸਰਦਾਰ ਭਾਈਆਂ ਨੂੰ ਸਤਿ ਸ੍ਰੀ ਅਕਾਲ। ਤੇ ਕੀ ਹਾਲ ਏ ਸਾਰੇ ਭਰਾਵਾਂ ਦਾ, ਠੀਕ ਠਾਕ ਹੋ?
ਇਹਨੂੰ ਕਹਿੰਦੇ ਆ ਰਾਜਾ। ਨਾਂ ਦੱਸ ਪੂਰਾ ਆਪਣਾ ਕੀ ਆ?
ਮੇਰਾ ਨਾਮ ਆਸਮ ਰਾਜਾ।
ਤੇ ਭਰਾ ਆਪਣਾ <laughs> ਇਹ ਤੁਹਾਨੂੰ ਹੋਰ ਦੱਸਦਾ ਗੱਲ, ਇਹ ਆਪਣੇ ਲੋਪੋਕੇ ਦੇ ਤੁਹਾਡੇ ਲੋਕੀ ਆ ਕੇ ਬੈਠੇ ਆ ਕਿ ਉੱਥੋਂ ਉੱਠ ਕੇ ਗਏ ਆ?
ਇਹ ਨਹੀਂ ਯਾਰ ਉਸਤਾਦ ਪਤਾ ਲੋਪੋਕੇ ਮੈਨੂੰ ਸ਼ਾਇਦ।
ਇਹਨਾਂ ਦਾ ਪਿੰਡ ਜਿਹੜਾ ਵਾ ਨਾ, ਇਹਦਾ ਪਿੰਡ ਲੋਪੋਕੇ ਵੱਜਦਾ, ਜਿਹੜਾ ਆਪਣੇ ਪਿੰਡ ਅਟਾਰੀ ਲਾਗੇ ਨਹੀਂ ਆ ਨਿਰਮਲ ਲੋਪੋਕੇ ਵਾਲਾ ਦਾ ਪਿੰਡ, ਉਹ ਪਿੰਡ ਵੱਜਦਾ ਇਹਨਾਂ ਦਾ। ਇਹਨਾਂ ਦੇ ਪਿੰਡ ਆ ਕੇ ਲੋਕੀ ਜਿਹੜੇ ਆਪਣੀ ਲੋਪੋਕੇ ਦੇ ਆਏ ਆ ਕਿ ਆਪਣੀ ਉੱਥੋਂ ਉੱਠ ਕੇ ਗਏ ਆ, ਇਹਦੇ ਬਾਰੇ ਨਹੀਂ ਤੈਨੂੰ ਪ੍ਰੋਪਰ ਪਤਾ ਨਾ?
ਨਹੀਂ, ਪ੍ਰੋਪਰ ਨਹੀਂ ਮੈਨੂੰ।
ਹਾਂ, ਪਰ ਇਹ ਲੋਪੋਕੇ ਦਾ ਪਿੰਡ ਵੱਜਦਾ, ਮਤਲਬ ਇੰਨਾ ਪਤਾ ਵਾ ਵੀ ਲੋਪੋਕੇ ਦੇ ਲੋਕੀ ਇਹਨਾਂ ਦੇ ਪਿੰਡ ਦੇ ਨਾਲ ਕੋਈ ਕਹਾਣੀ ਹੈਗੀ ਆ।
ਹਾਂ। ਮੇਰਾ ਪਿੰਡ 42 ਲੋਪੋਕੇ ਵੱਜਦਾ ਸੀ।
42 ਲੋਪੋਕੇ ਵੱਜਦਾ, ਨਿਰਮਲ ਲੋਪੋਕੇ ਵਾਲਾ ਮੇਰਾ ਵੀਰ ਜਦੋਂ ਵੀਡੀਓ ਵੇਖੂਗਾ, ਉਹਨੂੰ ਪਤਾ ਲੱਗ ਜਾਣਾ ਵੀ ਇਹ ਤੇਰੇ ਪਿੰਡ ਦਾ ਮੁੰਡਾ ਈ ਇਹ ਲੋਪੋਕੇ ਦਾ। ਤੇ ਹੋਰ ਕੀ ਹਾਲ ਚਾਲ ਸਾਰਿਆਂ ਦੇ, ਠੀਕ ਠਾਕ ਮੇਰੇ ਭਰਾ? ਤੇ ਆਪਾਂ ਵੀਡੀਓ ਬਣਾਉਣੀ ਆ ਜੀ ਛੋਟੀ ਜਿਹੀ, ਉਦਾਂ ਹੀ ਵੈਸੇ ਆਪਣੇ ਭਰਾ, ਇਹ ਮੇਰਾ ਪੱਕਾ ਯਾਰ ਬਣ ਗਿਆ ਹੁਣ। ਇੱਕ ਉਹ ਮਗਰ ਆਉਂਦਾ।
ਬਾਲੂ ਜੱਟ।
ਬਾਲੂ ਜੱਟ ਆ, ਇਹਦੀਆਂ ਤੁਸੀਂ ਰੇਡਾਂ ਵੇਖੀਆਂ ਹੋਣੀਆਂ, ਵੈਨਕੂਵਰ ਕੈਨੇਡਾ, ਮੁੰਡਾ ਛਾਲਾਂ ਮਾਰਦਾ ਪੂਰਾ।
ਪਿੰਡ ਕਿਹੜਾ ਇਹਦਾ?
Speedy raider.
664/5।
ਤਹਿਸੀਲ ਕਮਾਲੀਆ, ਜ਼ਿਲ੍ਹਾ ਟੋਬਾ ਟੇਕ ਸਿੰਘ।
ਟੋਬਾ ਟੇਕ ਸਿੰਘ ਵਾਲੇ ਦਾ ਮੁੰਡਾ, ਕਿਹੜਾ ਪਿੰਡ ਆ?
664/5।
ਪੰਜ ਵਾਲਾ ਬਾਲੂ।
664/5। ਇਹਨਾਂ ਯਾਰ ਤੁਹਾਡੇ, ਇਹ ਮੈਨੂੰ ਇਹ ਦੱਸੋ ਤੁਸੀਂ, ਆ ਤੁਹਾਡੇ ਮੈਥ ਵਾਲੇ ਵਰਡ ਕਿਉਂ ਰੱਖੇ ਆ? ਨਾਂ ਕਿਉਂ ਰੱਖਿਆ 664? ਤੇਰਾ ਦੂਜਾ ਕੀ ਸੀ?
ਇਹ ਬਟਿਆਂ ਚ।
42 ਲੋਪੋਕੇ, ਇਦਾਂ ਕਿਉਂ ਨਾਂ ਰੱਖਦੇ ਆ?
ਇਹ ਬਟਿਆਂ ਚ ਨਾ ਪੰਜ।
ਇਹ ਸਾਡੇ ਜਿਵੇਂ ਉੱਥੋਂ ਚੰਡੀਗੜ੍ਹ ਵਾਂਗੂ ਨਾਂ ਨਹੀਂ ਰੱਖੇ ਕਿਤੇ ਸਾਰੇ ਨੰਬਰਾਂ ਦਾ? ਇਹਨਾਂ ਦੇ ਪਿੰਡ ਜਿਹੜੇ ਜ਼ਿਆਦਾਤਰ ਨੰਬਰਾਂ ਵਾਈਜ਼ ਹੁੰਦੇ ਆ, ਨੰਬਰ ਰੱਖਦੇ ਨਾ।
ਭੁੱਲਦੇ ਨਹੀਂ ਨਾ ਫੇਰ।
ਭੁੱਲਦੇ ਨਹੀਂ।
ਪੀਰ ਮਹੱਲਾ ਖੱਦਰ ਬੜਾ ਮਸ਼ਹੂਰ ਆ।
ਤੇ ਆਪਾਂ ਮਹਾਰਾਜ ਸੁੱਖ ਰੱਖੇ, ਆਪਾਂ ਕਿਰਪਾ ਕਰੇ ਬਾਬਾ, ਤੇ ਥੋੜਾ ਜਿਹਾ ਆਪਾਂ ਦੱਸ ਦਈਏ ਕਿ ਰਹਿਣ ਦਈਏ?
ਦੱਸ, ਦੱਸ ਉਸਤਾਦ ਜੀ।
ਆਪਾਂ ਪਾਕਿਸਤਾਨ ਜਾਣਾ ਇਸ ਵਾਰ, ਪਲਾਨ ਬਣਾ ਰਹੇ ਆਂ। ਤੇ ਫੇਰ ਆਉਣਾ ਆਪਾਂ ਉੱਥੇ ਪਾਕਿਸਤਾਨ ਵਾਲੇ ਭਰਾਵਾਂ ਨੂੰ ਵੀ ਦੱਸ ਦਿੰਦੇ ਨਾਲੇ, ਤੇ ਰਸ਼ ਪਾ ਦਾਂਗੇ, ਰਸ਼।
ਉੱਥੇ ਚੰਡਾਂ ਵਾਲਾ ਮੈਚ ਵੀ ਕਰਾਉਣਾ اک۔
ਚੰਡਾਂ ਵਾਲਾ ਮੈਚ ਖੇਡਣਾ ਵਾ ਜਾ ਕੇ ਇੱਕ। ਮੇਰੇ ਵੱਜਣੀਆਂ ਬੜੀਆਂ ਕੰਨਾਂ ਤੇ। ਮੇਰੇ ਮੂੰਹ ਤੇ ਉਦੋਂ ਕਿਤੇ ਵੱਜਣੀ ਨਹੀਂ, ਮੇਰੀਆਂ ਵੱਖੀਆਂ ਸੇਦਣੀਆਂ ਉਹਨਾਂ ਨੇ। ਵੱਖੀਆਂ 'ਚ ਮਾਰ ਮਾਰ ਮਾਸ ਢਾਹ ਦੇਣਾ ਉਹਨਾਂ ਇੱਕ ਵਾਰੀ।
ਰਲ ਕੇ ਵੀ ਖੇਡ ਲਈ ਦੀ ਆ।
ਨਹੀਂ, ਨਹੀਂ, ਰਲ ਕੇ ਨਹੀਂ।
ਕਰ ਕੇ ਆ ਉਸਤਾਦ, ਇੱਥੇ ਇੰਜ ਕਰ।
ਐਵੇਂ ਐਵੇਂ ਆਵਾਜ਼ ਹੀ ਆਉਂਦੀ ਨਾ ਇਹਨਾਂ ਨੂੰ ਮਾੜਾ। ਸੱਚ ਸਾਡੇ ਇੰਡੀਆ ਵਾਲਿਆਂ ਸਾਰਿਆਂ ਨੂੰ ਭਰਾ ਜਿਹੜੇ ਆਪਣੇ ਪੰਜਾਬ ਵਾਲੇ, ਉਹਨਾਂ ਨੂੰ ਦੱਸ ਵੀ ਜਿਹੜੀ ਚਪੇੜਾਂ ਵਾਲੀ ਕਬੱਡੀ ਹੁੰਦੀ, ਉਹ ਰਲ ਕੇ ਹੁੰਦੀ, ਕਿੱਦਾਂ ਦੀ, ਦੱਸ?
ਉਹ ਰਲ ਕੇ ਹੁੰਦੀ ਉਸਤਾਦ।
ਉਹ ਰਲ ਕੇ ਹੁੰਦੀ ਆ, ਜਿਹੜੀ ਤੁਸੀਂ ਵੀਡੀਓ ਨਹੀਂ ਵੇਖਦੇ ਹੁੰਦੇ, ਉਹ ਚਪੇੜਾਂ ਮਾਰੀ ਜਾਂਦੇ ਐਵੇਂ ਇੱਕ ਲਗਾਤਾਰ ਇੱਕ ਨਹੀਂ ਆ, ਉਹ ਉਦਾਂ ਹੀ ਸਿੱਧੂ ਭਰਾ ਹੀ ਆ।
ਉਸਤਾਦ, ਆਪਾਂ ਨਹੀਂ ਖੇਡਣੀ ਐਵੇਂ, ਕਿਤੇ ਛਾਤੀ ਨੂੰ ਚਿੱਬ ਪੈਣਗੇ।
ਨਾ ਭਾ, ਆਪਾਂ ਨਹੀਂ ਖੇਡਦੇ, ਬਹੁਤ ਡਰ ਲੱਗਦਾ ਚਪੇੜਾਂ ਤੋਂ।
ਉਹ ਜਿਹੜੇ ਆ ਸਰਕਲ ਤੋਂ ਐਕਸਪਾਇਰ ਹੋ ਜਾਂਦੇ, ਉਹ ਉੱਧਰ ਹੋ ਜਾਂਦੇ, ਫੇਰ ਰੋਜ਼ੀ ਰੋਟੀ ਤੇ ਕਮਾਣੀ।
ਹਾਂ, ਚਲੋ ਸਹੀ ਆ, ਕੋਈ ਨਹੀਂ, ਆਪਾਂ ਵੀਰਾਂ ਨੂੰ ਮਿਲਾਂਗੇ ਉੱਥੇ ਪਾਕਿਸਤਾਨ, ਮਹਾਰਾਜ ਕਰੇ ਕਿਰਪਾ ਤੇ ਜਾਈਏ, ਨਾਲੇ ਤੁਹਾਨੂੰ ਮਿਲਾਂਗੇ, ਖੁੱਲ੍ਹਾ ਵੀਜ਼ਾ ਲੈ ਕੇ ਆਵਾਂਗੇ ਆਪਾਂ ਆਜ਼ਾਦ, ਤੇ ਸਾਰੇ ਕਿਤੇ ਘੁੰਮਾਂ ਫਿਰਾਂਗੇ, ਨਾਲੇ ਮਿਲਾਂਗੇ ਤੁਹਾਨੂੰ ਵੀ ਸਾਰਿਆਂ ਨੂੰ।
ਵਲੌਗ ਨਵਾਂ ਬਣਾਇਆ।
ਵਲੌਗ ਬਣਾਵਾਂਗੇ ਆਪਾਂ ਹੋਰ ਉੱਥੇ ਫੇਰ ਵਧੀਆ ਵਧੀਆ ਨਵੇਂ ਨਵੇਂ।
ਚੈਨਲ ਬਣਾਇਆ ਜੀ ਭਾਲੂ ਜੱਟ ਦੇ ਨਾਂ ਦਾ।
ਬਣਾਤਾ ਈ?
ਹੋਰ ਉਸਤਾਦ।
ਆ ਬੱਲੇ ਜੱਟਾ, ਆ ਕਰੋ ਵੀ ਸਬਸਕ੍ਰਾਈਬ ਸਾਰੇ, ਮੇਰੇ ਜਿੰਨੇ ਵੀ ਸਬਸਕ੍ਰਾਈਬਰ ਆ, ਮੁੰਡੇ ਦਾ ਚੈਨਲ ਸਬਸਕ੍ਰਾਈਬ ਕਰ ਲਓ। ਕੀ ਨਾਂ ਦੱਸ?
ਰਸ਼।
ਰਸ਼ ਪਾ ਦਿਓ, ਰਸ਼।
ਭਾਲੂ ਜੱਟ ਅਫੀਸ਼ੀਅਲ ਅਕਾਊਂਟ।
ਭਾਲੂ ਜੱਟ ਅਫੀਸ਼ੀਅਲ ਅਕਾਊਂਟ ਵੀ ਕਰ ਲਓ ਮੁੰਡੇ ਦਾ ਸਾਰੇ ਜਣੇ ਸਬਸਕ੍ਰਾਈਬ ਚੈਨਲ। ਤੇ ਆਪਾਂ ਚੱਲੇ ਆਂ ਗਰਾਊਂਡ, ਨਾਲੇ ਤੁਰਨ ਫਿਰਨ, ਨਾਲੇ ਨਾ ਰਾਹ 'ਚ ਇੱਕ ਜੰਗਲ ਆਉਂਦਾ, ਤੁਹਾਨੂੰ ਵਿਖਾਉਣੇ ਆ। ਰਸਤਾ ਬੜਾ ਵਧੀਆ ਵਾ ਇੱਕ।
تے تہانوں اسیں تر کے جانا اودھر، نالے گلاں باتاں کردے آں۔ ویر بھرا اسیں لہندے چڑھدے پنجاب دے، یاری ساڈی پے گئی ہن پکی۔
ہن پورا ساہ جم گئی۔
ہاں، تے اسیں ہن چلے آں جی، آ جاؤ، ویڈیو نال بنے رہو۔
جیہڑے آ گئے اوہ وی پچھتاؤندے، جیہڑے نہیں آؤندے
اوہ وی پچھتاؤندے آ۔ سچ آپاں کینیڈا والے جیہڑے کینیڈا انڈیا والے آہندے ہوندے وی یار کینیڈا کینیڈا ای آ، ہے نا؟ تسیں دسو وی کینیڈا کینیڈا ای آ؟
کینیڈا کینیڈا ای آ۔ Pakistan Pakistan.
ہاں، جیویں آپاں نے پنجاب پنجاب ای اے نا، پر جیہڑا آپاں نوں جیویں تہانوں چڑھدا لہندا پنجاب آ، ہاں، مینوں چڑھدا پنجاب آ، پر اوہدے نال دی ریس نہیں ہیگی، اوہ اوہی آ۔
ہوا اپنی سواد ہوندا۔
ہاں، صحیح گل آ۔
فیر جدوں گھر جانا پاکستان، فیر گانا گانا، رل تے گئے آں پر
چس بڑی آئی آ۔ ہاں، رل تے گئے آں پر چس بڑی آئی آ۔ آئے، فیورٹ گانا ہو گیا میرا ایہہ، فیورٹ گانا۔ دسدا نہیں راجے، گانا کیہڑا سی؟ رل تے گئے آں آئے۔
پر چس بڑی آئی۔
ہتھ بنھ کے۔
جیہڑا تہاڈا سنگر آ پاکستان والا، اوہ سنوگا نا، اوہ میرا وی ضرور سنے وی یار تیرا گانا مینوں ودھیا لگدا۔ سارے نال جیہڑے میرے ویر جیہڑے پنجاب والے، انڈیا والے، اوہناں نوں دس دینا چس دا مطلب کی آ، دس ایہناں نوں مزہ، سواد۔
سواد۔
وی اوہدا کہن دا مطلب وی رل تے اسیں گئے آں پیار چ تے پر مزہ بڑا آیا، چس بڑی آئی آ۔ ایہدا مطلب ایہہ آ۔ گانا میں بہت سنیا ایہہ جدوں میں گیا نا پاکستان، اوتھے مینوں کسے نے سنایا سی۔ فیر میں گروا جدوں واپس آیا نا، اوتھے آ کے وی انڈیا آ کے اپنے پنجاب، اوتھے وی فیر میں سنیا گانا، نظارہ بڑا آیا۔ نال دو چار جنیاں نوں میں ہور سنایا تے اوہ وی آہندے بڑا ودھیا گانا۔
چسکے کرارے مڑ کے۔
اج استاد نوں گانے سنانے آ۔
ہاں، اج پاکستان دے گانے سنیے نا۔ چل ٹھیک آ۔
دکھی دکھی۔
اسیں چلے آں جی گراؤنڈ، تر کے ساڈے لاگے ای آ، 5 کو منٹ ای لگدے آ۔ تے گراؤنڈ چ ملدے آں، نالے تہانوں رستے تھانی جانا اسیں، تہانوں رستہ وکھاؤنے اک چھوٹا جیہا۔ لو جی، اسیں آ گئے نیں جنگل وچ، انٹری مارن لگے آں۔ آہ جنگل آ، ایدھر سڑک آ، آہ گراؤنڈ آ، ایدھر ہیگا جنگل۔
جنگل چ وڑنا۔
اسیں ہن چلے آں جنگل چ۔ بلو جٹ چل گیا مگر۔ آہ منڈے دی وچارے دی پٹی کھل گئی راہ ترے آؤندے دی، ڈھلی ہو گئی آ، سٹ لگی منڈے دے پٹ تے۔ دعا کرو سارے جنے میرے ویر، پنجاب لہندا چڑھدا، انڈیا پاکستان سارے جنے منڈے لئی۔
ٹکر جے کوئی سوٹی سوٹی پھڑ لئیے۔
راہ چ کوئی شے۔ ہاں، تے دعا کرو منڈا ٹھیک ہووے، کل نوں سٹ نہ دکھے منڈے دی، کہ نہیں؟ ٹھیک آ ہن، اگے نالوں فرق آ۔ لے ایدھر ایہو کی چکی پھردا گروا؟ لے لے، توں تے اوہ جیہڑا اپنے تہاڈے کی ہوندا، ہل ہوندا جیہڑا، اوہدے ورگا نا ویکھ۔ ہل نہیں ہوندا جیہڑا اک والا، جیویں پہلاں پرانے بزرگ۔ ایدھر وی آ، ایہدے وچ کی آ؟ آہ پرا کون جی آڑا آ؟ آ جی۔ بھالو تے بلو تھوڑا فرق ای آ۔
ہاں، تھوڑا۔
ایہہ بھالو آ۔
ایہدی وی تھوڑا۔
آئے۔
سانوں نہیں پتا کی کہی جاندا۔
اوہدا کی حال چال، خوش لو نظارے، فن کرو منڈے۔ ایہہ ہن توں نال لواں، تیرے نالوں تے وڈا ایہہ ڈنڈا جیہا پھڑی پھردا نوں۔
فیر جیہڑی شے آؤنی فیر اتے ای آؤنی۔
او تیرا ٹٹ گیا ای، لے، او گیا ای۔
ਚਲੋ ਜੀ, ਚੱਲੇ ਆਪਾਂ ਹੁਣ ਜੰਗਲ 'ਚ ਮੰਗਲ ਲਾਉਣੇ ਆ। ਇਹ ਬਹੁਤ ਵਧੀਆ ਵੈਦਰ ਆ ਇੱਥੇ ਸਰੀ ਦਾ, ਇਹ ਵੀ ਹਵਾ ਠੰਡੀ ਠੰਡੀਆਂ ਆਉਂਦੀਆਂ, ਰੁੱਖਾਂ ਦੇ ਵਿੱਚ ਦੀ ਸਮੈਲਾਂ ਆਉਂਦੀਆਂ ਵਧੀਆ ਵਧੀਆ। ਇੱਧਰ ਵੀ ਕੁਝ ਨਾ ਕੁਝ ਹੈਗਾ ਜੀ। ਕੀ ਹਿਰਨ ਆ? ਹੋਰ ਕੁਝ ਆ ਇਹਦੇ ਵਿੱਚ ਆਂਦੇ ਆ ਵੀ ਸਾਰਾ ਕੁਝ ਹੈਗਾ। ਤੇ ਅਵੇ ਜਾਂਦੇ ਆ ਅਸੀਂ। ਦੇਖੋ ਕਿੱਡਾ ਵਧੀਆ ਸੈਰ ਕਰਨ ਨੂੰ ਨਾ, ਰਮਾਨ ਨਾਲ ਬੰਦਾ ਤੁਰੇ ਫਿਰੇ, ਨਾਲੇ ਫਰੈਸ਼ ਹਵਾ, ਫਰੈਸ਼ ਤਾਜੀ ਤਾਜੀ ਹਵਾ ਆਉਂਦੀ ਆ ਰੁੱਖਾਂ ਦੀ।
ਟ੍ਰੇਨਿੰਗ ਕਰਨ ਨੂੰ ਦਿਲ ਨਹੀਂ ਕਰਦਾ।
ਟ੍ਰੇਨਿੰਗ ਕਰਨ ਨੂੰ ਵਧੋ ਵਧੀ ਦਿਲ ਕਰ ਪਏ ਟ੍ਰੇਨਿੰਗ ਕਰਨ ਨੂੰ ਨਾ।
ਆਹੀ ਦਿਲ ਕਹਿੰਦਾ ਬਾਹਰ ਕਰ ਆਈਏ।
ਹਾਂਜੀ ਦੋਸਤੋ, ਆਹ ਸਾਡੀ ਗਰਾਊਂਡ ਆ ਤੇ ਗਰਾਊਂਡ ਦੇ ਵਿੱਚ ਅਸੀਂ ਆ ਗਏ ਆ। ਇੱਥੇ ਰੋਜ਼ ਟ੍ਰੇਨਿੰਗ ਕਰੀਦੀ ਆ। ਆਹ ਮੁੰਡਾ ਸਾਡਾ ਲੱਗਾ ਇੱਕ ਪਾਕਿਸਤਾਨੀ ਵੀਰ। ਹਾਂਜੀ, ਕਿੱਦਾਂ? ਬੰਦਾ ਇੱਕ ਲੱਗਾ ਸਾਡਾ ਮਿਹਨਤ ਕਰਨ। ਲਾ ਦੇ, ਲਾ ਮਿਹਨਤ, ਬਸ ਪਾਕਿਸਤਾਨ ਜਾ ਕੇ ਕੁੱਟਣੇ ਆ ਸਾਰੇ ਆਪਾਂ। ਠੀਕ ਆ, ਉਡਾਉਣੇ ਆ ਕਰੀ ਜਨਤਾ। ਬੰਦਾ ਕਾਇਮ ਕਰ ਦੇਣਾ ਅਸੀਂ ਤਿਆਰ। ਪਾਕਿਸਤਾਨ ਦੀ ਤਿਆਰੀ ਕਰਾਉਂਦੇ ਆ ਇਹਨੂੰ ਮੈਂ, ਕੈਨੇਡਾ ਦੀ ਨਹੀਂ ਕਰਾਉਂਦਿਆਂ ਇਹਨੂੰ, ਤਿਆਰੀ ਪਾਕਿਸਤਾਨ ਦੀ ਕਰਾਉਂਦੇ ਆ।
ਸੁਬਹ ਨੂੰ ਮੈਚ ਆ, ਕੈਨੇਡਾ ਦੀ ਕਰਨੀ ਆ ਆਪਾਂ।
ਹੈਂ?
ਸੁਬਹ ਨੂੰ ਮੈਚ ਆ।
ਕੱਲ੍ਹ ਨੂੰ ਮੈਚ ਆ ਕਹਿ। ਇਹ ਨਾ ਪਾਕਿਸਤਾਨ ਦੇ ਚੱਕਰ ਕੱਲ੍ਹ ਨੂੰ ਕੁੱਟ ਪੈ ਜੇ। ਕੋਈ ਗੱਲ ਨਹੀਂ ਆ, ਟ੍ਰੇਨਿੰਗ ਹਲਕੀ ਹਲਕੀ ਕਰਨ ਦਿਆ ਉਹ, ਰਿਲੈਕਸ ਹੀ ਹੋਣ ਦਿਆ ਉਹ। ਕਾਇਮ ਜਾ, ਕਾਇਮ ਆ।
ਝੋਟਾ ਕਾਇਮ ਆ ਪੂਰਾ।
ਝੋਟਾ ਕਾਇਮ ਆ ਤੇ
ਝੂਟੇ ਵੀ ਲੈਣੇ ਆ ਹਜੇ।
ਤੂੰ ਕਾਇਮ ਆ?
ਮੈਂ ਸਾਹ
ਪੂਰਾ।
ਸੁਬਹ ਇੰਜ ਹੀ ਹੋਣੀ।
ਐ ਏਦਾਂ ਵੱਜਣੀਆਂ ਥਾਪੀਆਂ। ਆਹ ਸਾਡੀ ਗਰਾਊਂਡ ਆ ਜੀ, ਵੇਖੋ। ਇੱਥੇ ਅਸੀਂ ਮਾੜਾ ਮੋਟਾ ਆਪਣਾ ਗੁਜ਼ਾਰੇ ਜੋਗਾ ਕਰ ਲਈਦਾ। ਯਾਰ, ਆਹ ਘਾਹ ਇੰਨਾ ਵੱਢਿਆ ਵਾ ਕਿ ਥੱਲੇ ਸੁੱਕਾ ਨਿਕਲਿਆ ਨਾ। ਪਹਿਲੋਂ ਹਰਿਆ ਸੀ ਨਾ। ਧੁੱਪ ਨਾਲ ਕਿ ਖਰਾਬ ਹੋ ਗਿਆ। ਆਹ ਵੇਖੋ ਜੀ, ਧੁੱਪ ਨਾਲ ਘਾਹ ਸੜ ਗਿਆ।
ਉਸਤਾਦ ਨੂੰ ਇੱਕ ਜੱਫਾ ਮਾਰ ਕੇ ਵੇਖਿਆ ਸੀ, ਉਸਤਾਦ ਨੇ ਵੀ ਐਂ ਹੀ ਕੀਤਾ ਸੀ।
ਹੈਂ?
ਉਸਤਾਦ ਮਾਰਿਆ ਸੀ ਕਿ ਨਹੀਂ?
ਐਂ। ਗਰਾਊਂਡ ਸਾਡੀ ਵਧੀਆ ਪੂਰੀ ਆ, ਥੋੜਾ ਘਾਹ ਸੜ ਗਿਆ ਧੁੱਪ ਦੇ ਨਾਲ, ਗਰਮੀ ਨਾਲ। ਬਾਕੀ ਓਕੇ ਆ ਕੰਮ, ਓਕੇ ਰਿਪੋਰਟ ਆ। ਤਿਆਰੀ ਫਿਰ ਕੱਲ੍ਹ ਦੀ ਨਾ, ਕੱਲ੍ਹ ਨੂੰ ਮਾਰ ਦਈਏ ਜ਼ੋਰ। ਕੱਲ੍ਹ ਨੂੰ ਜੇ ਆਪਾਂ ਕੱਪ ਜਿੱਤ ਜਾਈਏ ਤੇ ਸਿਰਾ ਹੋ ਜੇ। ਕੱਲ੍ਹ ਨੂੰ ਜਿਤਾ ਦੇ ਕੱਪ। ਤੇਰੀ ਫੈਨ ਫਾਲੋਇੰਗ ਵਧ ਜਾਣੀ ਹੋਰ। ਹੈਂ?
ਰਾਜੇ ਦੇ ਅੱਗੇ ਬਾਹਲੇ ਫੈਨ ਹੋ ਗਏ, ਫੈਨ ਵਾਧੂ ਹੋ ਗਏ।
ਇਹਦੇ ਪਾਕਿਸਤਾਨ ਚ ਕਿ?
ਨਹੀਂ ਨਹੀਂ, ਹਰ ਪਾਸੇ ਹੀ।
ਹਰ ਪਾਸੇ ਫੈਨ ਆ। ਮੈਨੂੰ ਲੱਗਦਾ ਤਦੇ ਹੀ ਨਹੀਂ ਕੋਈ ਕਰਨ ਦਿਆ ਇਹ।
ਮੈਂ ਹੁਣ ਜਿਹੜੇ ਵਧੇ ਆ, ਮੈਂ ਅਜ਼ਾਨ ਭਾਈ ਨੂੰ ਅਜ਼ਾਨ ਭਾਈ ਲਈ ਇੱਧਰ ਫਾਰਵਰਡ ਕਰਨੇ ਆ।
ਹੈਂ? ਫਾਰਵਰਡ ਇੱਧਰ ਕਰਨੇ ਆ?
ਉੱਧਰ ਵਾਧੂ ਹੋ ਗਏ ਨੇ।
ਜ਼ਿਆਦੇ ਹੋ ਗਿਆ, ਤੈਨੂੰ ਦੇ ਦੇਣੇ ਆ। ਬਸ ਕਾਇਮ ਰਿਹਾ, ਤੈਨੂੰ ਮਿਹਨਤ ਇਸੇ ਕਰਕੇ ਕਰਾਉਂਦੇ ਆਪਾਂ। ਪਾਕਿਸਤਾਨ ਚ ਅੱਤ ਕਰਾਉਣੀ ਇੱਕ ਵਾਰੀ। ਮੈਂ ਆ ਰਿਹਾ ਪਾਕਿਸਤਾਨ, ਮਿਲਦਾ ਤੈਨੂੰ।
ਹਾਂਜੀ।
ਜਲਦੀ।
ਪਾਕਿਸਤਾਨ?
ਹਾਂ, ਪਾਕਿਸਤਾਨ ਆਪਾਂ ਆਣਾ, ਤੈਨੂੰ ਕਿਹਾ।
12ਵੇਂ ਮਹੀਨੇ ਸਾਥ।
12ਵੇਂ ਮਹੀਨੇ ਚ, 12ਵੇਂ ਮਹੀਨੇ ਜਾਵਾਂਗੇ, ਸਾਰੇ ਪਾਕਿਸਤਾਨੀ ਭਰਾਵਾਂ ਨੂੰ ਮਿਲਦੇ ਆ ਆ ਕੇ 12ਵੇਂ ਮਹੀਨੇ ਚ। ਠੀਕ ਆ? ਚੱਲ ਠੀਕ ਆ। ਘੁਮਾਓਗੇ ਨਾ ਮੈਨੂੰ?
ਸਾਨੂੰ ਉਡੀਕ ਰਹੂ ਭਾਜੀ ਉੱਥੇ ਤੁਹਾਡੀ।
ਪੱਕੀ ਗੱਲ, ਸਾਨੂੰ ਮੈਨੂੰ ਘੁਮਾਓਗੇ? ਮੈਂ ਵਿਦ ਫੈਮਿਲੀ ਆਊਂਗਾ।
ਜੀ, ਪੂਰਾ ਘੁਮਾਵਾਂਗੇ।
ਵਿਦ ਫੈਮਿਲੀ ਆਊਂਗਾ, ਫਿਰ ਮੈਨੂੰ ਘੁਮਾਓਗੇ ਨਾ?
ਆਉਣ ਵਾਲਾ ਬਣ, ਆਉਣ ਵਾਲਾ ਬਣ।
ਬਸ ਠੀਕ ਆ।
ਇਹ ਨਾ ਇਕੱਲਾ ਹੀ رہ جان بس۔
ویزا لگ جے، آؤنا تے میں اڈدا۔
اسیں اڈیکدے رہ جائیے۔
نہیں نہیں، آؤں میں اڈدا، ویزا لگ جے۔ میں نالے اپنی فیملی نوں متھا ٹکاؤنا، ننکانہ صاحب مہاراج کرم والے واہگرو۔
نالے استاد میچ وی کھڈاؤنا تینوں۔
میچ وی کھیڈ لاں گے جا، ایہہ وی کیہڑی گل اے، کھیڈ لاں گے۔ چپیڑاں والا نہیں، چپیڑاں والا نہیں کھیڈنا، چپیڑاں توں ڈر لگدا بہت۔
اک چپیڑاں والا، دوسرا۔
نہیں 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 نہیں، میں چپیڑاں والا نہیں، دوجا میں کھڈا دوں جا، پرامس رہیا تیرے نال وی، جا کھڈا دوں گا، ایہہ وی کیہڑی گل رہی میں۔
اک میچ آپاں لاؤنا۔
پرامس تیرے نال جا۔
اوکے ہو گیا۔
پکی گل آ۔ دوجا سرکل میچ، ٹھیک آ؟ چار جنیاں والا۔ کلے نوں کلے والا نہیں، ڈھیری والا نہیں پؤ۔
نہیں، چار جنے والا۔
چپیڑاں والا نہیں کھیڈیا جانا، دوسرا کھیڈ لوں گا، ٹھیک آ؟
ٹھیک ہو گیا۔
پکی گل آ۔ آؤں میں 10-15 دناں لئی بس، 10-15 دن لئی آؤں گا، نالے تیرے نال میچ کھڈا دوں اک، نالے توں سانوں گھما پھرا دئیں، ٹھیک آ؟
بس سواد آؤ۔
بس ٹھیک آ، اوکے، ڈن ہو گیا جی، ساڈی ڈیل ڈن ہو گئی آ جی۔ ڈیل ہیں؟
ایہنوں کی ہویا استاد جی؟
او کی ہو گیا تینوں؟ آؤندیاں پے گیا آ، لمے پے گیا تے بھلوان اک ویلو۔ ایہہ اج کل دی جوانی آ جے، اج کل دی جوانی ویکھ لو۔ ایہدا ڈیٹ آف برتھ 2001 دا جے، تے آہ اج کل دی جوانی آ پئی جے تھلے۔
لمے پیا ای۔
ویکھ لو، لمے پیا ای ایں ہتھ کھڑے کری جاندا۔ آہ جے جوانی اج کل دی، کوئی محنت نہیں لاؤندے۔
اوہ ولاگ دو کو بنائے، تھک گیا میں۔
ولاگ بنا کے تھک گیا واں۔
چڑھائی بڑی سیگی۔
اوہ اودھر ساڈا جنگل جیہڑا سارا، اوہ آئے آں اسیں، ایداں آئے سارا۔ ایہہ ایدھر دی آ کے جنگل وچ دی تے ایتھوں دی نکلے اسیں۔ ایں دی اسیں گراؤنڈ چ آ گئے۔ اینی ساڈی محنت ہوئی آ تے اینی محنت چ ساڈا لگ گیا زور۔ ہن اسیں کر رہے آں ریسٹ۔ ایدھر منڈا آؤندیاں فون چ لگ گیا۔ ایہہ اج کل دی جوانی ایداں دی اے، ویکھ لو۔
بوتل لگی، بوتل۔
ہیں؟
بوتل لگی۔
بوتل لگی آ؟
فون کرن لگا بوتل۔
چلو کوئی نہیں۔ ہاں جی، آپاں اک گل کرنی سی، چلو میں کہیا کر ای لیندے، اوداں میرا ارادہ نہیں سی، چل فیر وی آپاں جیہڑے زیادے سیانے ودوانی جیہڑے اپنے آپ نوں کہاؤندے آ دوجے سوشل میڈیا دے، جیہڑے سرٹیفکیٹ منٹ چ دے دیندے لکھ کے کٹ کے وی آہ چک لے تینوں، اوہناں بارے گل کرنی سی تھوڑی جیہی آپاں۔ تے آپاں تہانوں پتا جیہڑی میں کل ویڈیو پائی سی تے آپاں اوہدے چ گل کیتی وی آپاں نویں منڈے جیہڑے اپنی ٹیم دے وچ چوہلا صاحب چ کھڈا رہے آں۔ تے اپنے منڈے آپاں چھ ست ناں رلاؤنے، آپاں نویں ٹੀم تیار کر رہے آں آ کے۔ تے اوہدے وچ گل چل پئی وچ کمنٹ کوئی لمے لیکھ جیہڑے وڈے وڈے کمنٹ کر کر وچ چار پنج بھراواں میریاں نے کیتے سی آپاں نوں، چلو کوئی گل نہیں۔ تے میں وی جگو نے وی جے اودھر ہور کسے بنے اوہ کھیڈ لیندا جاں اودھر گوپی بھلوان نال فرندی پور چ کھیڈن لگ پیا وا وی جاں کھیڈ رہیا میچ، وی اوہدی فیر کیہڑی ماڑی گل آ کوئی وی توں تاں آپ تے باہر رہنا وا، 2 مہینے توں انڈیا آؤنا وا تے اوہدا گھر دا روٹی پانی چلیا رہندا وا۔ تے بہت ودھیا گل آ، گل ودھیا کیتی ویراں نے۔ تے پر میں گل ایہہ کرنا چاہنا وا وی ویر جی، میں وی ایہو چاہنا، میں وی ایہو گل کردا جو پہلوں مدعا چلیا سی راج دا، تہانوں پتا جیہڑا میرے نال پہلوں ہوندا سی ویڈیو بناؤندا، اوہ ہن گوپی بھلوان دے نال گیا، چلو ویڈیو بناؤندا۔ اودوں وی میں ایہہ گل کیتی سی نا، تہانوں چیتا ہوؤگا اودوں وی میں ویڈیو دے وچ گل ایہہ کیتی سی، میں بولیا سی، جیہدا تسیں غلط مطلب بنا لیا سی، غلط مطلب کڈھ لیا اوہدا۔ میں ایہو کہیا سی وی میں 8-9 مہینے رہنا آں باہر، وی اوہدے وچارے دا گھر بار جیہڑا ایداں چلو گھروں ماتڑ آ وچارا تے روٹی پانی اوہدا چلی جاؤ، ویڈیو پائی جاؤگا۔ اوہ بھلوان دے نال کھیڈدا، اوہ سوری کھیڈدا کہنا، ویڈیو بناؤندا بھلوان ਦੇ نال فرندی پور دی ਟੀਮ ਦੀ، وی اوہدا گھر ਦਾ ਸਰਕਲ ਚੱਲੀ جاؤگا۔ ایہو گل کیتی سی تے تسیں غلط مطلب بنا لیا اوہدا۔ تے وچ ایہہ پلیئر وی ایہہ گل کرن لگ پئے وی ایہہ وی اپنے آپ تے اپنی مان کردا وی اسیں باہر کھیڈدے آں، وی فرندی پور ਦੇ ਪਲੇਅਰ نہیں ਬਾਹਰ ਖੇਡਦੇ۔ تے اوہدا چلو غلط وشا بن پیا، چلو اوہ آپاں گل نہیں کرنا چاہندے۔ تے میں وی ایہو ای گل کیتی سی۔ باقی تسیں، میں وی دوجا میرا جیہڑا تسیں جگو دی گل کر رہے او، میں تاں کوئی ناں نہیں لیا جگو دا وچ بولیا ہووے یا کوئی اوہ ਟੌਪਿਕ ਤੇ گل کوئی ہور آ، تسیں کوئی گانہہ ہور جوڑ کے وچ کمنٹ میرے ویر کرن لگ پئے جے۔ جیہڑی میں تے تسیں باقی میرے توں پرسنل جگو نوں پچھ لیو وی اوہنوں میں کدی روکیا کدے کھیڈن توں؟ اوہنوں میں تے آپ کہنا وی جیہڑا وی تینوں ਮੈਚ کہندا وا اودھروں کھیڈ، بھاویں کوئی وی ਟੀਮ ہووے، بھاویں فرندی پور چ آ، بھاویں کسے، جیہڑا تینوں میچ دا ویر توں چل گھروں ٹھیک آ میرا ویر، وی تیرا ਸਰਕਲ چلی جاؤگا، توں انڈیا رہنا وا، میں باہر نہیں گیا، وی ایتھے جنا جی کردا وا اونا ਮੈਚ کھیڈ ਮੇਰਾ ਵੀਰ۔ کوئی وی آندا وا اوہنوں پچھ لیو بھاویں وی مینوں اج تائیں روکیا وی کسے ਟੀਮ 'ਚ توں ایدھر نہیں کھیڈنا یا اودھر نہیں کھیڈنا۔ میں تے آپ آہنا وی اوہ کھیڈے ਮੈਚ سارے کتے، ودھیا گل آ، اوہدا گھر دا ਸਰਕਲ چلی جاندا رہندا وا۔ تسیں الٹا ہور غلط کمنٹ کرن لگ پئے جے ਮੇਰੇ ਵੀਰ۔ تے گل کوئی ہور آ، کوئی وشا ہور آ، تسیں اپنے کولوں نہ ایویں ججمنٹاں لائی جایا کرو۔ میری اوہدے نال کوئی گل بات نہیں ہوئی تے کوئی ایداں دا رولا نہیں آ۔ تے آپدے کولوں ایویں گلاں بنا بنا کے جیہڑے لیکھ جیڈے وڈے وڈے کمنٹ نہ کرو ਮੇਰੇ ਵੀਰ۔ تے گل کوئی ہور آ، جیہڑی وی گل آ اوہ جدوں میں انڈیا آ گیا تہانوں آپے پتا لگ جانی آٹومیٹک، سارا کجھ تسیں ویکھ لینا سامنے، تہاڈے اگے سارا کجھ آ جانا تہاڈے سامنے۔ تے اوداں دی کوئی گل نہیں آ، میری اوہدے نال کوئی گل بات نہیں ہوئی۔ میں تے آپ آہنا چلو کھیڈے وچارا جتھے وی اوہدی ਸੈਟਿੰਗ آؤندی آ، ਮੈਚ کھیڈے۔ میں تے باہر ہوندا واں جو اس توں بناں جدوں میں اوہ انڈیا ہوندا وا، جتھے آپدا اوہدا جی کردا ਮੈਚ کھیڈے، جیہڑا وی آہندا اوہناں ساریاں نال ای جاوے، کوئی وی ਟੀਮ ہووے۔ تے میں تے آپ خوش آں، چلو ودھیا، اوہدا چلی جاندا ਸਰਕਲ، ਫਿੱਟ رہندا نالے بندہ ਮੈਚ کھیڈدا وا۔ ایداں دی کوئی چکر نہیں آ۔ تسیں ہور کرن لگ پئے وی اوہنے تے آپدا روٹی پانی نہیں چلاؤنا، گھر دا خرچہ نہیں چلاؤنا، وی اوہ 8-9 مہینے توں باہر رہنا۔ تے میں وی ایہو گل آہنا ہوندا وی بھرا میں تے باہر رہنا واں، وی اوہ ਮੈਚ کھیڈے ودھیا۔ راج دی وی ایہو گل کہی سی وی اوہ ویڈیو بناوے ودھیا سگوں، وی میں تے باہر ہوندا واں، میں 3-4 مہینے لئی آؤنا ہوندا تے اوہ اوہدا ਸਰਕਲ ਚੱਲدا رہندا وا۔ تے ایہو ای گل جگو دی آ وی اوہ ਮੈਚ کھیڈے سارے کتے۔ میں تے کوئی گل ای نہیں کیتی، نہ کوئی جگو دا کوئی ਟੌਪਿਕ نہیں وچ، تسیں اپنے کولوں ای جوڑی جاندے جے، بنائی جاندے جے گلاں۔ تے ایداں دا کوئی چکر نہیں آ، ایویں ਮੇਰੇ ਵੀਰ ایویں ہوا چ تیر نہ چلائی جایا کرو۔ تے ایداں دی کوئی گل نہیں، میں تے آپ اوہنوں کہنا وی جتھے اوہدا جی کردا کھیڈے ਮੈਚ، کیونکہ جدوں میں باہر ہوواں، اوہ جتھے مرضی کھیڈے، جتھے اوہدا دل کردا۔ میں اوہنوں کون ہوندا روکن والا وی توں اوتھے نہیں جانا یا اوتھے نہیں جانا۔ اوہدی آپدی ਲਾਈਫ آ، آپدی اوہدی ਗੇਮ آ، آپ اوہنے محنت کیتی آ۔ میں تے روکن والا کجھ ہیگا ای نہیں وچ، اوہنوں کہہ ای نہیں سکدا وی توں اوتھے نہیں کھیڈنا یا اوتھے نہیں کھیڈنا۔
ਤੇ ਬਾਕੀ ਮੇਰਾ ਵੀਰ ਕਈ ਜਿਹੜੇ ਆਂਹਦੇ ਵੀ ਬਾਹਰ ਤੂੰ ਆਪ ਚੱਲ ਜਾਨਾ, ਉਹਨਾਂ ਨੂੰ ਕਦੀ ਖੜਿਆ ਨਹੀਂ ਆ ਜਾਂ ਉਹਨਾਂ ਲਈ ਕੀਤਾ ਨਹੀਂ। ਜੋ ਮੈਂ ਉਹਨਾਂ ਲਈ ਕੀਤਾ, ਜਿਹੜੇ ਜਿਹੜੇ ਪਲੇਅਰ ਆ ਜਾਂ ਜੱਗੂ ਵੀ ਆ ਜਾਂ ਹੋਰ ਵੀ ਕੋਈ ਆ, ਜਿਹੜੇ ਤੁਹਾਨੂੰ ਪਤਾ ਲੱਗ ਜਾਣਾ ਜਦੋਂ ਇੰਡੀਆ ਆ, ਵੀ ਉਹਨਾਂ ਲਈ ਜਿੰਨਾ ਵੀ ਜੋ ਵੀ ਕੀਤਾ ਤੇ ਆਪਾਂ ਕੋਈ ਅਜੇ ਤਾਈਂ ਨਾ ਕਦੀ ਸੁਣਾਇਆ, ਨਾ ਕਿਸੇ ਨੂੰ ਕਦੀ ਦੱਸਿਆ। ਅਜੇ ਤਾਈਂ ਦੱਸ ਦਿਓ ਜੇ ਕਦੇ ਆਪਾਂ ਕਿਸੇ ਨਾਲ ਗੱਲ ਕੀਤੀ ਹੋਵੇ, ਤੇ ਨਾ ਹੀ ਕਦੀ ਸੁਣਾਇਆ ਦੱਸਿਆ ਕਿਸੇ ਨੂੰ। ਬਾਕੀ ਜੋ ਉਹਨਾਂ ਲਈ ਮੈਂ ਕੀਤਾ ਉਹਨਾਂ ਨੂੰ ਪਤਾ ਵਾ, ਤੇ ਇਹਦੇ ਵਿੱਚ ਇਦਾਂ ਦੀ ਕੋਈ ਚੱਕਰ ਨਹੀਂ ਆ ਮੇਰੇ ਵੀਰ। ਤੇ ਜੇ ਬਾਹਰ ਦੀ ਕਿਤੇ ਗੱਲ ਕਰਾਉਣ ਦੀ ਗੱਲ ਹੋਵੇ ਜਾਂ ਉਦਾਂ ਵੀ ਕੋਈ ਇੰਡੀਆ ਕਿਸੇ ਵੀ ਤਰ੍ਹਾਂ ਦੀ, ਤੁਸੀਂ ਸਾਰੀਆਂ ਵੀਡੀਓ ਵੇਂਹਦੇ ਹੀ ਰਹੇ ਜੇ, ਵੇਖੀਆਂ ਹੀ ਤੁਸੀਂ ਸਾਰੀਆਂ। ਤੇ ਜਿਹੜੇ ਵੀ ਆਪਣੇ ਨਾਲ ਪਲੇਅਰ ਜਿੰਨੇ ਵੀ ਜੁੜੇ ਸਾਰਿਆਂ ਦੀਆਂ, ਵੀ ਆਪਾਂ ਉਹਨਾਂ ਲਈ ਕਿੰਨਾ ਵੀ ਕੀ ਕੀਤਾ ਜਾਂ ਕਿੰਨਾ ਉਹਦੇ ਲਈ ਆਪਾਂ ਖੜ੍ਹੇ ਆਂ ਜਾਂ ਨਹੀਂ ਖੜ੍ਹੇ, ਉਹਨਾਂ ਨੂੰ ਸਾਰਾ ਪਤਾ ਵਾ। ਤੇ ਇਦਾਂ ਦੀ ਕੋਈ ਗੱਲ ਨਹੀਂ ਆ ਮੇਰੇ ਵੀਰ। ਤੇ ਆਪਣਾ ਸਿਆਣੇ ਨਾ ਬਣਿਆ ਕਰੋ ਜ਼ਿਆਦੇ, ਸਾਰਾ ਕੁਝ ਗੱਲ ਆਪਾਂ ਕੋਈ ਹੋਰ ਕਰ ਰਹੇ ਆਂ ਤੇ ਆਪਾਂ ਕੋਈ ਤੁਸੀਂ ਆਪਦੇ ਕੋਲੋਂ ਗੱਲਾਂ ਜੋੜ ਕੇ ਨਾ ਬਣਾਇਆ ਕਰੋ ਇਦਾਂ। ਤੇ ਬਾਕੀ ਜਿਹਦੇ ਲਈ ਆਪਾਂ ਖੜ੍ਹੇ ਆਂ, ਜਿਹਦੇ ਲਈ ਜਦੋਂ ਕੀਤਾ ਉਹਨੂੰ ਪਤਾ ਵਾ, ਤੇ ਜਾਂ ਆਪਾਂ ਨੂੰ ਪਤਾ ਜਾਂ ਰੱਬ ਨੂੰ ਪਤਾ। ਤੇ ਆਪਾਂ ਕਿਸੇ ਨੂੰ ਸਫਾਈ ਨਹੀਂ ਦੇਣੀ, ਵਾਹਿਗੁਰੂ ਜਾਣਦਾ ਸਾਰਾ। ਤੇ ਜਿਹਦੇ ਲਈ ਆਪਾਂ ਜੋ ਵੀ ਕੀਤਾ, ਮਹਾਰਾਜ ਮਿਹਰ ਕਰੇ, ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਬਾਕੀ ਜਿਹਦੇ ਲਈ ਖੜ੍ਹੇ ਆਂ, ਉਹਦੇ ਲਈ ਆਪਾਂ ਖੜ੍ਹੇ ਆਂ ਵੀਰ ਜੀ। ਮਹਾਰਾਜ ਬਾਕੀ ਜਿਹਦੇ ਪੱਟਾਂ 'ਚ ਜਾਨ ਆ, ਉਹਨੇ ਬਾਹਰ ਚਲੇ ਜਾਣਾ, ਕਿਸੇ ਦੇ ਕਿਹਾਂ ਜਾਂ ਰੁਕਿਆਂ ਨਹੀਂ ਰੁਕਣਾ। ਮਹਾਰਾਜ ਮਿਹਰ ਕਰੇ ਸਾਰਿਆਂ ਤੇ। ਆਪਣੇ ਨਾਲ ਜਿੰਨੇ ਵੀ ਪਲੇਅਰ ਟੀਮ ਦੇ ਖੇਡੇ ਆ, ਚੋਹਲਾ ਸਾਹਿਬ ਜਿਹੜੇ ਜਿਹੜੇ ਵੀ ਖੇਡੇ ਆ, ਕੋਈ ਇਹ ਨਹੀਂ ਕਹਿ ਸਕਦਾ ਵੀ ਆਪਣੇ ਉਹਨਾਂ ਨਾਲ ਖੜ੍ਹੇ ਨਹੀਂ ਆ ਜਾਂ ਉਹਨਾਂ ਦੀ ਸਪੋਰਟ ਨਹੀਂ ਕੀਤੀ, ਜਾਂ ਕਿਤੇ ਕੋਈ ਜਾਂ ਬਾਹਰ ਅੰਦਰ ਦੀ ਕਿਤੇ ਗੱਲ ਹੁੰਦੀ ਹੈ ਜਾਂ ਕਿਤੇ ਮਨ੍ਹਾ ਕਰਾਇਆ ਜਾਂ ਕਰਾਈ ਨਾ ਹੋਵੇ, ਜਿਹੜਾ ਜਾਣ ਦਾ ਹੱਕਦਾਰ ਆ। ਤੇ ਇਦਾਂ ਦਾ ਆਪਾਂ ਕਦੀ ਵੀ ਕੋਈ ਆਪਾਂ ਨੂੰ ਕੋਈ ਕਹਿ ਨਹੀਂ ਸਕਦਾ। ਬਾਕੀ ਦੂਜੀ ਗੱਲ, ਪੈਸਿਆਂ ਪੂਸਿਆਂ ਦਾ ਵੰਡਣ ਦਾ ਜਾਂ ਕੋਈ ਰੱਖਣ ਰੁੱਖਣ ਦਾ, ਕੋਈ ਟੋਕਾ ਫੇਰਨ ਦਾ, ਕੋਈ ਇਦਾਂ ਦਾ ਆਪਣੀ ਟੀਮ ਦੇ ਵਿੱਚ ਕਦੀ ਨਹੀਂ ਹੋਇਆ ਤੇ ਨਾ ਕਦੀ ਹੋਊਗਾ, ਤੇ ਨਾ ਕੋਈ ਆਪਣੇ ਤੇ ਇਹ ਬੰਦਾ ਇਲਜ਼ਾਮ ਲਾ ਸਕਦਾ ਵਾ, ਭਾਵੇਂ ਆਪਣੀ ਟੀਮ ਦਾ ਵਾ ਜਿਹੜੇ ਖੇਡਦੇ ਆ ਚੋਹਲਾ ਸਾਹਿਬ 'ਚ, ਤੇ ਭਾਵੇਂ ਕੋਈ ਆਪਾਂ ਕਿਸੇ ਨੂੰ ਮਾਂਗਾ ਸੱਦਿਆ ਬਾਹਰੋਂ, ਕੋਈ ਪਲੇਅਰ ਖੇਡਣ ਲਈ ਕਿਸੇ ਨੂੰ ਬੁਲਾਇਆ ਵਾ, ਕਦੀ ਇਹ ਨਹੀਂ ਕਹਿ ਸਕਦਾ ਇਹਦਾ ਮੈਂ ਦੇਣਦਾਰ ਰਹੂੰਗਾ। ਜੇ ਕਿਤੇ ਕੋਈ ਇਹ ਪਲੇਅਰ ਕਹਿ ਦੇ ਜਾਂ ਸਾਬਤ ਕਰ ਦੇ ਵੀ ਅਰਸ਼ ਨੇ ਸਾਨੂੰ ਉੱਥੇ ਪੈਸੇ ਘੱਟ ਦਿੱਤੇ ਆ, ਤੇ ਟੀਮ ਦਾ ਵੀ ਤੇ ਬਾਹਰ ਦਾ ਵੀ ਅਜੇ ਤੱਕ ਆਪਣੀ ਟੀਮ ਦੇ ਵਿੱਚ ਇਹ ਕਦੀ ਰੌਲਾ ਨਹੀਂ ਪਿਆ ਵੀ ਅਰਸ਼ ਨੇ ਸਾਨੂੰ ਪੈਸੇ ਨਹੀਂ ਦਿੱਤੇ ਜਾਂ ਘੱਟ ਦਿੱਤੇ ਆ ਜਾਂ ਟੋਕਾ ਫੇਰਿਆ, ਉਹ ਪੈਸੇ ਵੱਧ ਰੱਖ ਗਿਆ। ਬਾਹਰ ਦਾ ਵੀ ਪਲੇਅਰ ਹੋਵੇ ਕੋਈ ਸੱਦਿਆ ਹੋਵੇ ਤੇ ਸਾਡੀ ਟੀਮ ਦਾ ਵੀ ਕੋਈ, ਆਪਣੀ ਟੀਮ ਦਾ ਵੀ ਕੋਈ ਇਹ ਪਲੇਅਰ ਨਹੀਂ ਕਹਿ ਸਕਦਾ। ਇਹ ਬਾਬੇ ਦੀ ਕਿਰਪਾ ਨਾਲ ਆਪਾਂ ਮਾਣ ਨਾਲ ਕਹਿ ਸਕਦੇ ਆਂ, ਮਹਾਰਾਜ ਤੋਂ ਡਰ ਕੇ, ਉਹਦੀ ਕਿਰਪਾ ਆ। ਅਜੇ ਤਾਈਂ ਪੈਸੇ ਦਾ 1% ਲਾਲਚ ਨਹੀਂ ਕੀਤਾ ਤੇ 1% ਵੀ ਕਿਸੇ ਦਾ ਹੱਕ ਨਹੀਂ ਅਜੇ ਤਾਈਂ ਰੱਖਿਆ। ਇੰਨਾ ਆਪਾਂ ਨੂੰ ਆਪਣੇ ਆਪ ਤੇ ਮਾਣ ਆ। ਮਹਾਰਾਜ ਮਿਹਰ ਕਰੇ ਤੇ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਤੇ ਆਪਣੀ ਟੀਮ ਦੇ ਵਿੱਚ ਸਭ ਤੋਂ ਪੁਰਾਣੇ ਪਲੇਅਰ ਆ ਜਿਹੜੇ ਰੂਸੀ ਰਾਣੀਵਾਲ ਵਾਲਾ ਤੇ ਗੁਰਜੀਤ ਪੱਟੀ ਵਾਲਾ, ਉਹ ਬੰਦੇ, ਉਹਨਾਂ ਦੇ ਤਾਂ ਆਪਾਂ ਕਦੇ ਵੀ ਦੇਣ ਨਹੀਂ ਦੇ ਸਕਦੇ। ਉਹ ਭਰਾ ਆਪਣੇ ਨਾਲ ਖੜ੍ਹੇ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ। ਹੁਣ ਉਹ ਖੇਡ ਵੀ ਨਹੀਂ ਰਹੇ ਤੇ ਦੋਵੇਂ ਭਰਾ ਰੂਸੀ ਆ, ਭਾਵੇਂ ਉਹਨੂੰ ਹੀ ਪੁੱਛ ਲਓ ਵੀ ਉਹਦੇ ਲਈ ਆਪਾਂ ਕੀ ਕੀਤਾ, ਉਹਦੇ ਨਾਲ ਖੜ੍ਹੇ ਆ। ਅੱਜ ਬੰਦਾ ਉਹ ਆਸਟ੍ਰੇਲੀਆ ਸੈੱਟ ਬੈਠਾ ਆਪਣੀ ਲਾਈਫ ਸੈੱਟ ਕਰਕੇ, ਮਹਾਰਾਜ ਦੀ ਕਿਰਪਾ ਨਾਲ ਖੇਡਦਾ ਵੀ ਭਾਵੇਂ ਨਹੀਂ ਆ, ਤੇ ਇੰਡੀਆ ਵਿੱਚ ਤੁਸੀਂ ਵੇਖਿਆ ਹੋਊਗਾ, ਉਹਦੇ ਸੱਟ ਵਿਚਾਰੇ ਲੱਗੀ ਰਹਿੰਦੀ ਸੀ, ਆਪਣੀ ਟੀਮ ਦੇ ਨਾਲ ਹਰੇਕ ਮੈਚ ਦੇ ਵਿੱਚ ਹੁੰਦਾ ਸੀ ਉਹ, ਕਪੜੇ ਲਾਹ ਕੇ ਆਉਂਦਾ ਸੀ। ਤੁਸੀਂ ਵੇਖਿਆ ਹੋਊਗਾ, 2-3 ਸਾਲ ਤੇ ਵਿਚਾਰਾ ਏਦਾਂ ਈ ਸਾਡੀ ਟੀਮ ਦੇ ਨਾਲ ਓਦਾਂ ਈ ਆਉਂਦਾ ਰਿਹਾ, ਕਿੱਟ ਪਾ ਕੇ ਵਿਚਾਰਾ। ਸੱਟ ਸੁੱਟ ਕੋਈ ਨਾ ਕੋਈ ਗੱਲਬਾਤ ਹੋਈ ਹੁੰਦੀ ਸੀ, ਰੇਡ ਵੀ ਨਹੀਂ ਪਾਉਂਦਾ ਹੁੰਦਾ ਸੀ, ਓਦਾਂ ਵੀ ਆਪਾਂ ਉਹਨੂੰ ਨਾਲ ਲਈ ਫਿਰਦੇ ਹੁੰਦੇ ਸੀ। ਤੇ ਵਿਚਾਰੇ ਦੇ ਕਦੀ ਇਹ ਨਹੀਂ ਕੀਤਾ ਵੀ ਉਹ ਬੰਦੇ ਨੂੰ, ਪਲੇਅਰ ਨੂੰ ਖੜਨਾ ਨਹੀਂ ਐ। ਗੁਰਜੀਤ ਪੱਟੀਆ, ਚਲੋ ਉਹ ਵੀ ਕੈਨੇਡਾ ਸੈੱਟ ਆ, ਐਸ ਟਾਈਮ ਬੈਠਾ ਆਪਣੀ ਲਾਈਫ ਸੈੱਟ ਕਰਕੇ। ਤੇ ਉਹ ਭਰਾ ਆਪਣੇ ਨਾਲ ਸ਼ੁਰੂ ਤੋਂ ਖੜ੍ਹੇ ਆ, ਪੁਰਾਣੇ, ਮੇਰੇ ਹਿਸਾਬ ਦੇ ਨਾਲ 15 ਸਾਲਾਂ ਤੋਂ ਜ਼ਿਆਦਾ ਹੋ ਗਏ ਹੋਣੇ ਆ ਮੈਨੂੰ ਲੱਗਦਾ ਉਹ ਸਾਡੇ ਨਾਲ ਜੁੜਿਆਂ ਨੂੰ। ਤੇ ਉਹਨਾਂ ਨੂੰ ਪੁੱਛ ਕੇ ਵੇਖ ਲਿਓ ਵੀ ਆਪਣੀ ਟੀਮ ਦਾ ਚੋਹਲਾ ਸਾਹਿਬ ਦਾ ਹਿਸਾਬ ਕਿਤਾਬ ਕਿੱਦਾਂ ਦਾ ਵਾ। ਤੇ ਬਾਕੀ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਉਹਨਾਂ ਨੂੰ ਵੀ ਪਤਾ ਵਾ ਜੋ ਆਪਾਂ ਉਹਨਾਂ ਲਈ ਕੀਤਾ ਜਾਂ ਉਹਨਾਂ ਨਾਲ ਖੜ੍ਹੇ ਆਂ, ਤੇ ਉਹਨਾਂ ਭਰਾਵਾਂ ਨੂੰ ਵੀ ਪਤਾ ਵਾ। ਬੜੇ ਪਲੇਅਰ ਆ, ਬਾਜੂ ਹੁਣ ਆਪਣੇ ਨਾਲ ਚੋਹਲੇ ਵਾਲਾ, ਉਹ ਵੀ ਆਪਣੀ ਟੀਮ ਦੇ ਨਾਲ ਖੜ੍ਹਾ, ਉਹਨੂੰ ਵੀ ਪੁੱਛ ਕੇ ਵੇਖ ਲਿਓ ਉਹਦੇ ਲਈ ਕੀ ਕੀਤਾ ਤੇ ਉਹ ਆਪਾਂ ਉਹਦੇ ਨਾਲ ਵੀ ਖੜ੍ਹੇ ਆਂ, ਜਾਂ ਉਹਦੇ ਨਾਲ ਕੋਈ ਹੇਰਾ ਫੇਰੀ ਜਾਂ ਕੋਈ ਏਦਾਂ ਦੀ ਪੈਸਿਆਂ ਦਾ ਕਦੀ ਰੌਲਾ ਹੋਵੇ ਜਾਂ ਕੋਈ ਬਾਹਰ ਬੂਰ ਗੱਲ ਕਰਾਉਂਦਾ ਹੋਵੇ, ਪੁੱਛ ਲਿਓ ਉਹਨੂੰ ਵੀ। 2018 ਦੇ ਵਿੱਚ ਉਹਨੂੰ ਨਾਲ ਲੈ ਕੇ ਆਇਆ ਸੀ ਕੈਨੇਡਾ, ਜਦੋਂ ਮੈਂ ਖੇਡਿਆ ਹਾਂ ਸੀਜ਼ਨ, ਜਦੋਂ ਮੈਂ ਇੱਥੇ ਬੈਸਟ ਨਿਕਲਿਆ ਸੀ, ਉਦੋਂ ਮੇਰੇ ਨਾਲ ਆਇਆ ਸੀ ਉਹ ਵੀ ਖੇਡਣ। ਤੇ ਕਦੀ ਆਪਾਂ ਏਦਾਂ ਦੀਆਂ ਗੱਲਾਂ ਦਾ ਜ਼ਿਕਰ ਨਹੀਂ ਕੀਤਾ। ਹੋਰ ਵੀ ਬੜੀਆਂ ਗੱਲਾਂ ਵਾ, ਬੜੇ ਪਲੇਅਰ ਆ, ਆਪਾਂ ਕਦੀ ਨਹੀਂ ਐਵੇਂ ਦੀ ਕੋਈ ਗੱਲ ਕਦੀ ਕੀਤੀ। ਤੇ ਮੇਰੇ ਵੀਰ ਐਵੇਂ ਨਾ ਮੂੰਹ ਖੁਲਾਓ। ਮਹਾਰਾਜ ਮਿਹਰ ਕਰੇ ਸਾਰਿਆਂ ਪਲੇਅਰਾਂ ਤੇ, ਚੜ੍ਹਦੀ ਕਲਾ ਬਖਸ਼ੇ। ਜਿਹਦੇ ਨਾਲ ਖੜ੍ਹੇ ਆਂ, ਖੜ੍ਹੇ ਆਂ ਆਪਣੀ ਟੀਮ ਦੇ ਨਾਲ, ਜੋ ਆਪਣੇ ਨਾਲ ਖੜ੍ਹਾ, ਆਪਾਂ ਉਹਦੇ ਨਾਲ ਖੜ੍ਹੇ ਆਂ ਹਮੇਸ਼ਾ। ਮਹਾਰਾਜ ਕਿਰਪਾ ਕਰੇ। ਬਸ ਇਹੀ ਗੱਲ ਕਰਨੀ ਸੀ ਆਪਾਂ, ਕੋਈ ਰੌਲਾ ਨਹੀਂ ਆਪਣਾ ਕਿਸੇ ਨਾਲ, ਕੋਈ ਜੱਗੂ ਨਾਲ, ਨਾ ਕਿਸੇ ਹੋਰ ਨਾਲ ਕੋਈ ਰੌਲਾ ਨਹੀਂ ਭਰਾ, ਸਾਰਾ ਕੁਝ ਸਾਡਾ ਠੀਕ ਆ, ਕੋਈ ਗੱਲਬਾਤ ਨਹੀਂ ਹੋਈ, ਸਭ ਕੁਝ ਓਕੇ ਆ। ਤੇ ਤੁਸੀਂ ਮੇਰੇ ਵੀਰ ਐਵੇਂ ਨਾ ਆਪਦੇ ਕੋਲੋਂ ਈ ਆਪਣਾ ਗਿਆਨ ਵੰਡ ਦਿਆ ਕਰੋ, ਤੇ ਗੱਲ ਕੋਈ ਬਾਤ ਕੋਈ ਨਹੀਂ ਆ, ਤੇ ਨਾ ਕੋਈ ਆਪਣਾ ਉਹਨਾਂ ਨਾਲ ਰੌਲਾ, ਸਾਰਾ ਕੁਝ ਠੀਕ ਠਾਕ ਈ ਆ। ਬਾਕੀ ਆਪਾਂ ਬੰਦੇ ਨਵੇਂ ਰਲਾਉਣ ਦੀ ਗੱਲ ਕੀਤੀ ਸੀ, ਉਹ ਮੁੰਡੇ ਆਪਾਂ ਖੜਾਵਾਂਗੇ, ਵਧੀਆ ਵਧੀਆ ਨਾਂ ਰਲਾਵਾਂਗੇ ਪੰਜ ਸੱਤ ਮੁੰਡੇ, ਤੇ ਕੋਈ ਚੱਕਰ ਨਹੀਂ ਏਦਾਂ ਦਾ। ਬਾਕੀ ਇੰਡੀਆ ਆ ਜਾਣਾ ਆਪਾਂ, ਤੁਸੀਂ ਆਪਣੀ ਟੀਮ ਵੇਖ ਈ ਲੈਣੀ ਸਾਰੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਈ ਜਾਣਾ ਵਾ, ਤੇ ਕੋਈ ਕਿਸੇ ਨਾਲ ਕੋਈ ਰੌਲਾ ਨਹੀਂ ਆ, ਤੇ ਐਵੇਂ ਨਾ ਆਪਣੇ ਕੋਲੋਂ ਕਰੀ ਜਾਇਆ ਕਰੋ। ਸਭ ਕੁਝ ਓਕੇ ਆ, ਠੀਕ ਆ, ਬਾਬੇ ਦੀ ਕਿਰਪਾ ਆ। ਬਾਕੀ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ ਮਹਾਰਾਜ, ਤੇ ਕੋਈ ਗੱਲਬਾਤ ਨਹੀਂ ਆ। ਮਹਾਰਾਜ ਉਹਨੂੰ ਕਾਮਯਾਬੀ ਦੇਵੇ ਬਾਬਾ, ਆਪਾਂ ਤੇ ਹਰ ਵੇਲੇ ਇਹੋ ਈ ਅਰਦਾਸ ਕਰਦੇ ਆਂ, ਮਹਾਰਾਜ ਉਹਨੂੰ ਤਕੜਾ ਕਰੇ, ਹੋਰ ਇੰਨੇ ਜੋਗਾ ਕਰੇ ਵੀ ਉਹ ਹਰੇਕ ਸਾਲ ਬਾਹਰ ਆਪੇ ਆਪਣੇ ਬਲਬੂਤੇ ਤੇ ਆਇਆ ਕਰੇ ਬਾਹਰ ਖੇਡਣ, ਤਕੜਾ ਹੋ ਕੇ ਖੇਡੇ। ਤੇ ਕੋਈ ਨਹੀਂ ਰੌਲਾ ਭਰਾ ਆਪਣਾ, ਤੁਸੀਂ ਨਾ ਐਵੇਂ ਵਿਸ਼ੇ ਬਣਾਈ ਜਾਇਆ ਕਰੋ, ਕਮੈਂਟ ਮੇਰੇ ਵੀਰ ਮਾੜਾ ਜਿਹਾ ਸੋਚ ਕੇ ਕਰਿਆ ਕਰੋ। ਕੋਈ ਗੱਲਬਾਤ ਨਹੀਂ ਆ, ਸਾਰਾ ਕੁਝ ਓਕੇ ਆ, ਠੀਕ ਆ। ਤੇ ਮਿਲਦੇ ਆਂ ਜਲਦੀ ਆਪਾਂ ਇੰਡੀਆ, ਤੇ ਰਾਜੀ ਖੁਸ਼ੀ ਰਹੋ। ਬਾਕੀ ਜੇ ਕਿਸੇ ਗੱਲ ਦਾ ਗੁੱਸਾ ਲੱਗਿਆ ਹੋਵੇ ਤੇ ਛੋਟਾ ਭਰਾ ਸਮਝ ਕੇ ਮਾਫ ਕਰਿਓ, ਤੇ ਚੜ੍ਹਦੀ ਕਲਾ 'ਚ ਰਹੋ। ਮਹਾਰਾਜ ਲੰਮੀ ਉਮਰ ਕਰੇ ਤੁਹਾਡੀ, ਤਰੱਕੀਆਂ ਬਖਸ਼ੇ ਤੁਹਾਨੂੰ, ਚੜ੍ਹਦੀ ਕਲਾ ਬਖਸ਼ੇ, ਖੁਸ਼ ਰਹੋ। ਤੇ ਮਿਲਦੇ ਆਂ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਭਰਾਵਾਂ ਨੂੰ।